ਨਿਊਜ਼ ਪੰਜਾਬ ਤੇ ਮੈਂ ਹਾਂ ਤੁਹਾਡੇ ਨਾਲ ਪਰਮਜੀਤ ਕੌਰ। ਇਸ ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਇਸ ਵੇਲੇ ਦੀਆਂ ਖਾਸ ਖਬਰਾਂ ਦੇ ਨਾਲ। ਸੋ ਇਸ ਵੇਲੇ ਅੰਮ੍ਰਿਤਸਰ ਦੇ ਵਿੱਚ ਚੋਣ ਪ੍ਰਚਾਰ ਲਗਾਤਾਰ ਜਾਰੀ ਹੈ। ਸੋ ਸੀਐਮ ਕੇਜਰੀਵਾਲ ਅੰਮ੍ਰਿਤਸਰ ਦੌਰੇ ਤੇ ਨੇ, ਜਿਨ੍ਹਾਂ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਸੋ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ। ਅਰਵਿੰਦ ਕੇਜਰੀਵਾਲ ਅਤੇ ਸੀਐਮ ਮਾਨ ਦਾ ਰੋਡ ਸ਼ੋਅ।
ਆ ਕੇ ਮੱਥਾ ਟੇਕਿਆ, ਦਰਬਾਰ ਸਾਹਿਬ ਮੱਥਾ ਟੇਕਿਆ, ਦੁਰਗਿਆਣਾ ਮੰਦਿਰ ਮੱਥਾ ਟੇਕਿਆ। ਕੱਲ ਰਾਮ ਤੀਰਥ ਜਾਵਾਂਗੇ, ਆਸ਼ੀਰਵਾਦ ਲਵਾਂਗੇ। ਅਰਦਾਸ ਇਹੀ ਕੀਤੀ ਹੈ ਕਿ ਦੇਸ਼ ਨੂੰ ਪਟੜੀ ਤੇ ਚੜਾ ਮੇਰੇ ਮਾਲਕਾ, ਦੇਸ਼ ਦੀ ਡੋਰ ਕਿਸੇ ਚੰਗੇ ਸੱਚੇ ਬੰਦਿਆਂ ਦੇ ਹੱਥ ਫੜਾ, ਇਹੀ ਅਰਦਾਸ ਕੀਤੀ ਹੈ। ਸੋ ਅੱਜ ਤੁਹਾਡਾ ਜੋਸ਼ ਦੇਖ ਕੇ ਲੱਗਦਾ ਤੁਸੀਂ ਫੈਸਲਾ ਤਾਂ ਕਰੀ ਬੈਠੇ ਹੋ, ਹੁਣ ਤਾਂ ਬਟਨ ਹੀ ਦੱਬਣਾ ਬਸ। ਤੁਹਾਡਾ ਪਿਆਰ ਹੈ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। Love you two, love you three, four, five. ਵੀਰ, ਇਹ ਤੁਹਾਡਾ ਪਿਆਰ ਹੀ ਹੈ ਜਿਹੜਾ ਸਾਨੂੰ ਥੱਕਣ ਨਹੀਂ ਦਿੰਦਾ। ਸਾਡੇ ਉਮੀਦਵਾਰ ਕੁਲਦੀਪ ਧਾਲੀਵਾਲ ਜੀ ਮੇਰੇ ਕੈਬਨਿਟ ਦੇ ਵਿੱਚ ਨੇ। ਇਹ ਜਦੋਂ ਮੰਤਰੀ ਸੀ, ਦਸ ਹਜ਼ਾਰ ਏਕੜ ਜ਼ਮੀਨ ਜਿਹੜੀ ਕਿ ਰਸੂਖਦਾਰਾਂ ਨੇ ਦੱਬੀ ਹੋਈ ਸੀ, ਇਹਨਾਂ ਨੇ ਛਡਾਈ ਆ ਕਬਜ਼ੇ ਚੋਂ, ਦਸ ਹਜ਼ਾਰ ਏਕੜ ਜ਼ਮੀਨ ਛਡਾਈ। ਤੇ ਜਦੋਂ ਇਹ ਐਮਪੀ ਬਣ ਗਏ ਤਾਂ ਪਾਰਲੀਮੈਂਟ 'ਚ ਇਹਨਾਂ ਨੂੰ ਤਾਂ ਮਾਈਕ ਦੀ ਵੀ ਲੋੜ ਨਹੀਂ, ਇੰਨੀ ਉੱਚੀ ਆਵਾਜ਼ ਹੈ, ਇੰਨਾ ਉੱਚਾ ਕੱਦ ਹੈ, ਇਹ ਤਾਂ ਬਿਨਾਂ ਮਾਈਕ ਤੋਂ ਬੋਲਿਆ ਕਰਨਗੇ। ਮਜਾਲ ਹੈ ਕੋਈ ਇੱਕ ਰੁਪਈਆ ਵੀ ਕੋਈ ਸਰਕਾਰ ਪੰਜਾਬ ਦਾ ਮਾਰ ਕੇ ਦਿਖਾ ਦੇ, ਇੱਕ ਰੁਪਈਆ ਵੀ, ਇੱਕ ਰੁਪਈਆ ਵੀ। ਸੋ ਵੀਰੋ, ਤੁਸੀਂ ਏਕਾ ਰੱਖਿਓ। ਉਹ ਤੋਂ ਪਹਿਲਾਂ ਪੱਚੀ ਤਰੀਕ ਨੂੰ ਦਿੱਲੀ 'ਚ ਵੋਟਾਂ ਨੇ, ਤੁਹਾਡੀਆਂ ਰਿਸ਼ਤੇਦਾਰੀਆਂ ਹੋਣਗੀਆਂ, ਦੋਸਤ ਮਿੱਤਰ ਹੋਣਗੇ, ਉਹਨਾਂ ਨੂੰ ਵੀ ਕਹਿ ਦਿਓ। ਦਿੱਲੀ 'ਚ ਤਾਂ ਨਾਰਾ ਚੱਲੀ ਜਾਂਦਾ ਇੱਕ, ਪੱਚੀ ਮਈ ਭਾਜਪਾ ਗਈ। ਸੋ ਦਿੱਲੀ ਦੇ ਵਿੱਚ ਤਾਂ ਨਾਰਾ ਚੱਲ ਪਿਆ ਇਹ, ਤੇ ਆਪਣੇ ਹੈਗਾ ਕਿ ਇਸ ਵਾਰ ਪੰਜਾਬ ਬਣੇਗਾ ਹੀਰੋ ਤੇਰਾਂ ਜ਼ੀਰੋ। ਇਸ ਵਾਰ ਪੰਜਾਬ ਬਣੇਗਾ ਹੀਰੋ, ਪੰਜਾਬ ਬਣੇਗਾ ਹੀਰੋ। ਸੋ ਵੀਰੋ, ਤੁਸੀਂ ਆ ਜਿਹੜਾ ਪਿਆਰ ਜਨੂਨ ਦਿਖਾ ਰਹੇ ਹੋ ਘਰਾਂ ਦੇ ਵਿੱਚੋਂ ਬੱਚੇ, ਮਾਵਾਂ, ਧੰਨਵਾਦ। ਸਾਰੇ ਦਸ ਹਜ਼ਾਰ ਏਕੜ ਜ਼ਮੀਨ ਛਡਾਈ। ਤੇ ਜਦੋਂ ਇਹ ਐਮਪੀ ਬਣ ਗਏ ਤਾਂ ਪਾਰਲੀਮੈਂਟ 'ਚ ਇਹਨਾਂ ਨੂੰ ਤਾਂ ਮਾਈਕ ਦੀ ਵੀ ਲੋੜ ਨਹੀਂ, ਇੰਨੀ ਉੱਚੀ ਆਵਾਜ਼ ਹੈ, ਇੰਨਾ ਉੱਚਾ ਕੱਦ ਹੈ, ਇਹ ਤਾਂ ਬਿਨਾਂ ਮਾਈਕ ਤੋਂ ਬੋਲਿਆ ਕਰਨਗੇ। ਮਜਾਲ ਹੈ ਕੋਈ ਇੱਕ ਰੁਪਈਆ ਵੀ ਕੋਈ ਸਰਕਾਰ ਪੰਜਾਬ ਦਾ ਮਾਰ ਕੇ ਦਿਖਾ ਦੇ, ਇੱਕ ਰੁਪਈਆ ਵੀ, ਇੱਕ।
आ रहा हूं। इन लोगों ने झूठे केस में मेरे को जेल में डाल दिया था। मान साहब मेरे से मिलने आया करते थे जेल में। मैं मान साहब से यही पूछता था, पंजाब में सब कुछ ठीक चल रहा है? भारत माता की।
ਧੰਨਵਾਦ।
ਸਾਰੇ ਸਤਿਕਾਰਯੋਗ ਭੈਣਾਂ ਭਰਾਓ, ਆਪਾਂ ਆਪਣੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਜਿਹੜੇ ਜੇਲ੍ਹ ਤੋਂ ਰਿਹਾ ਹੋ ਕੇ ਸਿੱਧੇ ਸਾਡੇ ਕੋਲ ਆਏ ਆ, ਮੈਂ ਇਹਨਾਂ ਨੂੰ ਪੂਰੇ ਅੰਮ੍ਰਿਤਸਰ ਵੱਲੋਂ ਵਿਸ਼ਵਾਸ ਦਿਵਾਉਣਾ ਕਿ ਸਰ ਤੁਹਾਡੀ ਰਿਹਾਈ ਵਾਸਤੇ ਬਟਨ ਕੀ, ਜੇ ਸਾਨੂੰ ਜਾਨ ਦੇਣੀ ਪਈ ਅਸੀਂ ਜਾਨ ਵੀ ਦੇ ਦਾਂਗੇ, ਤੁਹਾਨੂੰ ਜੇਲ੍ਹ ਨਹੀਂ ਜਾਣ ਦਿਆਂਗੇ। ਤੁਹਾਡੀ ਜਿੱਤ ਹੋਊਗੀ ਪੰਜਾਬ ਦੇ ਵਿੱਚ। ਜਿਹੜੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਤੁਸੀਂ ਜਿਹੜਾ ਨਾਅਰਾ ਤੇਰਾਂ ਜ਼ੀਰੋ ਦਾ ਦਿੱਤਾ, ਸਰ ਤੇਰਾਂ ਦੀਆਂ ਤੇਰਾਂ ਜਿੱਤ ਕੇ ਦੇਵਾਂਗੇ। ਅੰਮ੍ਰਿਤਸਰ ਦੀ ਸੀਟ ਜਿੱਤ ਕੇ ਸਰ ਫੇਰ ਤੁਹਾਡੇ ਕੋਲ ਆਵਾਂਗੇ। ਅਸੀਂ ਸਾਰੇ ਅੰਮ੍ਰਿਤਸਰ ਦੇ ਵਲੰਟੀਅਰ, ਪਾਰਟੀ ਆਗੂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਪੂਰੀ ਪਾਰਟੀ ਤੁਹਾਡੇ ਨਾਲ ਹੈ ਔਰ ਅਸੀਂ ਮੋਦੀ ਦਾ ਹਰ ਹੱਥਕੰਡਾ ਜਿਹੜਾ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਫੇਲ ਕਰ ਦਾਂਗੇ। ਸੋ ਮੈਂ ਇੱਕ ਵਾਰ ਫੇਰ ਆਪਣੇ ਕੌਮੀ ਕਨਵੀਨਰ ਜੀ ਨੂੰ, ਪੰਜਾਬ ਦੇ ਮੁੱਖ ਮੰਤਰੀ ਜੀ ਨੂੰ, ਅਰਵਿੰਦ ਕੇਜਰੀਵਾਲ ਜੀ, ਭਗਵੰਤ ਮਾਨ ਜੀ, ਸਾਡੇ ਜਨਰਲ ਸਕੱਤਰ ਡਾਕਟਰ ਸੰਜੀਵ ਪਾਠਕ ਜੀ ਆਇਆ, ਸਭ ਨੂੰ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਜੀ ਆਇਆਂ ਕਹਿੰਦਾ ਔਰ ਵਿਸ਼ਵਾਸ ਦਿਵਾਉਂਦਾ ਕਿ ਚਾਰ ਜੂਨ ਨੂੰ ਸਰ ਅੰਮ੍ਰਿਤਸਰ ਸੀਟ ਜਿੱਤ ਕੇ ਤੁਹਾਡੀ ਝੋਲੀ 'ਚ ਪਾਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਅੱਜ ਸਮਾਂ ਕੱਢ ਕੇ ਸਾਡੇ ਵਾਸਤੇ ਆਏ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਰਵਿੰਦ ਕੇਜਰੀਵਾਲ ਜਿੰਦਾਬਾਦ, ਅਰਵਿੰਦ ਕੇਜਰੀਵਾਲ ਜਿੰਦਾਬਾਦ, ਭਗਵੰਤ ਮਾਨ ਜੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਬੰਦੇ ਮਾਤਰਮ।